ਲਓ ਵੀ ਮਿੱਤਰੋ, ਪਹੁੰਚੇ ਹਾਂ ਅੱਜ ਆਪਾਂ ਬਰਮਾ ਹੇਡੋਂ ਦੇ ਨੇੜੇ ਆ, ਸਮਰਾਲਾ ਏਰੀਆ ਪੈਂਦਾ ਅੰਕਲ ਨੂੰ। ਤੇ ਅੰਕਲ ਦੀਆਂ ਬੱਕਰੀਆਂ ਰੱਖੀਆਂ ਨੇ, ਕਰਾਉਂਦੇ ਹਾਂ ਤੁਹਾਡੀ ਗੱਲਬਾਤ। ਤੇ ਅੰਕਲ ਸ਼ੌਕੀਨ ਨੇ ਘੋੜੀਆਂ ਦੇ ਵੀ। ਅੰਕਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ।
ਤੇ ਆਪਣੇ ਜਿਹੜੇ ਜਾਨਵਰਾਂ ਦਾ ਤੁਹਾਨੂੰ ਸ਼ੌਂਕ ਕਿੱਥੋਂ ਕਿਵੇਂ ਪਿਆ ਜੀ ਸ਼ੌਂਕ ਇਹ ਜਾਨਵਰਾਂ?
ਇਹ ਜਾਨਵਰਾਂ ਦਾ ਸ਼ੌਂਕ ਸਾਨੂੰ ਪਹਿਲਾਂ ਘੋੜੀ ਲਿਆਂਦੀ ਬੇਟੇ ਨੇ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉਹ ਬਾਹਰ ਚਲੇ ਗਏ।
ਠੀਕ ਹੈ ਜੀ।
ਬੇਟਾ ਉਹਦਾ ਕਹਿੰਦਾ ਸੀ ਵੀ ਮੈਂ ਹੋਰ ਵਧਾਊਂਗਾ ਕੰਮ।
ਅੱਛਾ ਜੀ।
ਉਹ ਦੋਨੇ ਬੇਟੇ ਬਾਹਰ ਜਾਣ ਕਰਕੇ ਫਿਰ ਮੈਂ ਇੱਧਰਲੀ ਬੱਕਰੀਆਂ ਵਾਲੀ ਲਾਈਨ 'ਚ ਨੂੰ ਪੈ ਗਿਆ।
ਅੱਛਾ ਜੀ।
ਪਹਿਲਾਂ ਅਸੀਂ ਗਾਵਾਂ ਮੱਝਾਂ ਵੀ ਬਹੁਤ ਰੱਖੀਆਂ ਨੇ।
ਠੀਕ ਹੈ ਜੀ।
15, 20 20, 25 25 ਗਾਵਾਂ ਮੱਝਾਂ ਬਹੁਤ ਰੱਖੀਆਂ ਨੇ। ਤੇ ਹੁਣ 10 15 ਕੁ ਨਗ ਬੱਕਰੀਆਂ ਦੇ ਨੇ, ਹੋਰ ਗਾਹਾਂ ਅੱਗੇ ਵਧਾਉਣਾ ਬੱਕਰੀਆਂ ਦਾ ਕੰਮ ਅਸੀਂ ਵਧਾਉਣਾ।
ਬੱਕਰੀਆਂ ਦਾ ਸ਼ੌਂਕ ਕਿਵੇਂ ਪਿਆ ਜੀ ਤੁਹਾਨੂੰ ਬੱਕਰੀਆਂ ਰੱਖਣ ਦਾ ਜੀ? ਪਹਿਲਾਂ ਤਾਂ ਚੱਲ ਘੋੜੀ ਰੱਖੀ ਸੀਗੀ।
ਬੱਕਰੀਆਂ ਦਾ ਚੱਲ ਬਸ ਇਦਾਂ ਹੀ ਵੀ ਚਲੋ ਟ੍ਰੈਂਡ ਸਮਝ ਲਓ ਹੁਣ ਵੀ ਚੱਲਦਾ ਇਹ।
ਹਾਂਜੀ ਹਾਂਜੀ ਹਾਂ।
ਉਹਦੇ ਉਹ ਲਗਨ ਕਰਕੇ ਸਾਨੂੰ ਬੱਕਰੀਆਂ ਦਾ ਮੈਨੂੰ ਸ਼ੌਂਕ ਪੈ ਗਿਆ ਵੀ ਚਲੋ ਵਿਹਲੇ ਨਾਲੋਂ ਬੱਕਰੀਆਂ
ਅੱਛਾ ਜੀ।
ਹਾਂ।
ਦਾ ਕੰਮ ਵਧੀਆ ਲੱਗਦਾ ਹੈ।
ਠੀਕ ਹੈ। ਇਹ ਹੁਣ ਤੁਸੀਂ ਘੋੜੀ ਬਕਾਊ ਕਰਦੇ ਹੋ ਜੀ?
ਹਾਂ, ਘੋੜੀ ਸੇਲ ਹੈ।
ਤੇ ਕਿੰਨੀ ਕੁ ਹਾਈਟ ਆ? ਦਿਖਾਓ ਮਾੜੀ ਜੀ ਘੋੜੀ ਆਪਣੇ ਉੱਧਰ। ਚਲੋ ਪ੍ਰੇਮੀ ਤੂੰ ਵੀ ਨਾਲ ਹੋ ਜਾ ਵੀਰੇ। ਲਓ ਵੀ ਮਿੱਤਰੋ, ਆਹ ਘੋੜੀ ਬਕਾਊ ਅੰਕਲ ਦੀ।
ਘੋੜੀ ਹੁਣ ਤੁਹਾਡੇ ਸਾਹਮਣੇ ਹੀ ਆ ਇਹ। ਹਾਂ, 60 ਪਲੱਸ ਦਾ ਆਪਾਂ ਕਹਿੰਦੇ ਨਹੀਂ, 60 ਮੰਨ ਕੇ ਚੱਲੋ। ਹਾਂ,
ਠੀਕ ਹੈ ਜੀ। ਨਹੀਂ ਬਸ ਕੋਈ ਨਾ ਜੀ, ਇੱਧਰ ਹੀ ਬਣਾਉਣੀ। ਲਓ ਵੀ 60 ਇੰਚ ਦੀ ਹਾਈਟ ਅੰਕਲ ਕਹਿੰਦੇ ਇਹਦੀ।
ਬਹੁਤ। ਹਾਂ, ਸੀਲ ਠੰਡੀ ਆ ਘੋੜੀ ਬਹੁਤ।
ਅੱਛਾ ਜੀ। ਕਿੰਨੀ ਉਮਰ ਹੋ ਗਈ ਜੀ ਇਹਦੀ?
ਉਮਰ ਲਗਭਗ 3.5 ਸਾਲ ਦੇ ਲਗਭਗ, 4 ਵੀ ਹੋ ਸਕਦੀ ਹੈ, 3.5, ਜਾਣੀ ਇੰਨੀ ਹੈਗੀ ਆ ਉਮਰ।
ਅੱਛਾ ਜੀ, ਇੰਨੀ ਕੁ ਹੈਗੀ ਆ ਉਮਰ।
ਹਾਂ,
ਲਓ ਜੀ ਦੋਸਤੋ, ਦੇਖ ਸਕਦੇ ਹੋ, ਸਮਾਰ ਕੇ ਦੇਖ ਲਓ, ਦੁਬਾਰਾ ਤੁਹਾਨੂੰ ਦਿਖਾ ਵੀ ਦਿੰਦੇ ਆ। ਤੇ ਬਾੜਾ ਅੰਕਲ ਦਾ ਬਹੁਤ ਖੁੱਲਾ ਬਣਾਇਆ ਇਹਨੂੰ ਫਿਰਨ ਵਾਸਤੇ, ਦੇਖ ਸਕਦੇ ਹੋ ਬਹੁਤ ਲੰਬੀ। ਅੰਕਲ ਕਿੰਨੀ ਹੋਊਗੀ ਇਹਦੀ ਆਹ ਬਾੜੇ ਦੀ ਲੰਬਾਈ?
ਇਹ ਤਾਂ ਲੰਬਾਈ ਤੁਸੀਂ ਦੇਖ ਲਓ, ਅੱਧੇ ਕਿੱਲੇ ਦੀ ਇਹ ਹੋਊਗੀ।
ਅੱਛਾ ਜੀ,
ਹਾਂ, ਕਿੱਲੇ ਦੀ ਲੰਬਾਈ ਆ ਇਹ। ਇਹਦੇ ਹਾਂ, 20-25 ਫੁੱਟ ਹੈਗਾ ਚੌੜਾ।
20 ਫੁੱਟ ਚੌੜਾ ਹੋਊ ਨਾ ਜੀ? 20-25 ਫੁੱਟ ਚੌੜਾ।
ਹਾਂ
ਲੈ ਪ੍ਰੇਮੀ ਦੇਖ ਫਿਰ ਘੋੜੀ ਤੇਰੇ ਪਸੰਦ ਆ?
ਘੋੜੀ ਵਧੀਆ, ਘੋੜੀ ਵਧੀਆ।
ਹੈਂ, ਘੋੜੀ ਦੇ ਸੌਦਾ ਮਾਰਦੇ ਅੱਜ, ਦੇਖੀ ਜਾਊ।
ਹਾਂ,
ਪ੍ਰੇਮੀ ਇਹਨਾਂ ਦੰਦਾਂ ਦੰਦਾਂ ਦਾ ਵੀ ਹਿਸਾਬ ਹੁੰਦਾ ਯਾਰ, ਮੈਨੂੰ ਤਾਂ ਪਤਾ ਨਹੀਂ
ਦੰਦਾਂ ਦਾ ਹੁੰਦਾ ਹੀ ਆ।
ਕੀ ਕਹਿ ਦੰਦ ਹੁਣ ਤਾਂ ਦੇਖ ਲੈ।
ਦੰਦ ਮੈਂ ਦੇਖੀ ਨੀ, ਚਾਰ ਕੁ ਹੋਊ।
ਚਾਰ ਦੰਦ ਦੱਸਦੇ ਨੇ ਬਾਕੀ। ਹਾਂ, ਚਾਰ ਹੀ ਦੱਸਦੇ ਨੇ ਜਿਹੜੇ ਵੀ ਆਉਂਦੇ ਨੇ।
ਚਾਰ ਦੰਦ। ਅੱਛਾ ਜੀ।
ਇਹਨਾਂ ਦਾ ਮੈਨੂੰ ਵੀ ਨੌਲੇਜ ਘੱਟਿਆ ਥੋੜ੍ਹਾ, ਬੇਟਾ ਬੂਟਾ ਸਾਂਭਦਾ ਰਿਹਾ, ਉਹਦੇ ਕਰਕੇ ਆਪਾਂ ਨੂੰ ਵੀ ਨੌਲੇਜ ਘੱਟ ਆ।
ਅੱਛਾ ਜੀ,
ਬਾਕੀ ਸਾਹਮਣੇ ਅਗਲੇ ਦੇ ਚੀਜ਼।
ਠੀਕ ਹੈ ਜੀ।
ਹਾਂ,
ਦੇਖ ਕੇ ਲੈ ਕੇ ਜਾਵੇ ਆਪਣਾ।
ਮਾੜਾ ਜਿਹਾ ਆਪਣੀ ਜਿਹੜੀ ਲੋਕੇਸ਼ਨ ਆ ਉਹ ਸਮਾਰ ਕੇ ਦੱਸ ਦਿਓ ਤੇ ਐਡਰੈਸ ਜਿਹੜਾ ਵੀ ਜ਼ਿਲ੍ਹਾ ਪੈਂਦਾ ਆਪਾਂ ਨੂੰ।
ਪਿੰਡ ਸਾਡਾ ਬਰਮਾ ਹੈ, ਝਾੜ ਸਾਹਿਬ ਗੁਰਦੁਆਰੇ ਦੇ ਲਾਗੇ ਹੈ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜ਼ਿਲ੍ਹਾ ਲੁਧਿਆਣਾ।
ਹਾਂ,
ਲਓ ਵੀ ਦੋਸਤੋ, ਤੇ ਅੰਕਲ ਥੋੜੀ ਥੋੜੀ ਮਾੜੀਆਂ ਬੱਕਰੀਆਂ ਦੇ ਨਿਗਾਹ ਮਰਾ ਦਿਓ ਮਾੜੀਆਂ ਜਿਹੀ, ਆ ਜਾਓ।
ਆ ਜਾਓ ਆ ਜਾਓ,
ਲਓ ਵੀ ਦੋਸਤੋ, ਅੰਕਲ ਦਾ ਜਿਹੜਾ ਫਾਰਮ ਛੋਟਾ ਜਿਹਾ ਤਿਆਰ ਕਰਿਆ ਹਲੇ ਸ਼ੁਰੂ ਕੀਤਾ ਅੰਕਲ ਨੇ, ਬਾਕੀ ਦੇਖਦੇ ਆ
ਅਸੀਂ ਤਾਂ ਸ਼ੁਰੂ ਕੀਤਾ। ਹਾਂ,
ਵੀ ਕਿੰਨੀਆਂ ਕੁ ਬੱਕਰੀਆਂ। ਅੰਕਲ ਕਿੰਨਾ ਕੁ ਤੁਹਾਡਾ ਵੀ ਉਹ ਆ ਵੀ ਕਿੰਨੀਆਂ ਕੁ ਬੱਕਰੀਆਂ ਤੇ ਪਾਏਂਗੇ ਉਹ ਫਾਰਮ 'ਚ?
ਸਾਡੀਆਂ ਬੱਕਰੀਆਂ ਹੁਣ ਲਗਭਗ 15 ਕੁ ਬੱਕਰੀਆਂ ਲਗਭਗ ਹੁਣ, ਵਿੱਚੇ ਛੋਟੇ ਵੱਡੇ ਨੇ।
ਅੱਛਾ ਜੀ।
8-9 ਕੁ ਬੱਕਰੀਆਂ ਨੇ, ਬਾਕੀ ਇਹਨਾਂ ਦੇ ਮੇਮਣੇ ਨੇ।
ਠੀਕ ਹੈ ਜੀ।
ਕਰਾਂਗੇ ਅਸੀਂ 50-60 ਦੇ ਲਗਭਗ।
50-60?
ਵਧੀਆ, ਹਾਂ।
ਠੀਕ ਹੈ। ਲਓ ਵੀ।
ਤਮੰਨਾ ਤਾਂ ਜ਼ਿਆਦਾ ਸੀਗੀ, ਪ੍ਰੇਮੀ ਕਹਿੰਦਾ ਵੀ ਬੱਕਰੀਆਂ ਚੱਜ ਦੀਆਂ ਪਾ ਲਓ, ਚਾਹੇ 50 ਪਾ, 100 ਦੀ ਬਜਾਏ 50 ਪਾ ਲਓ ਕਹਿੰਦਾ।
ਅੱਛਾ ਜੀ।
ਪਰ ਰੱਖੋ ਨਸਲ।
ਨਸਲ। ਅਸਲ ਵਿੱਚ ਅੰਕਲ ਨਸਲ ਹੀ ਵਿਕਦੀ ਆ ਜੀ ਜਾਨਵਰ ਦੀ। ਮੰਨ ਲਓ ਵੀ ਹੁਣ ਹਰੇਕ ਬੰਦਾ ਬਰੀਡ ਨੂੰ ਪੈਂਦਾ। ਤੁਸੀਂ ਵੀ ਹੁਣ ਕੰਮ ਸਟਾਰਟ ਕਰਿਆ, ਤੁਸੀਂ ਵੀ ਕਈ ਸ਼ੌਂਕ ਦੇਖ ਕੇ, ਵੀਡੀਓ ਦੇਖ ਕੇ ਤੇ ਉਹ ਕਰਿਆ ਨਾ ਸ਼ੌਂਕ ਤੁਸੀਂ ਵੀ ਹਾਂ ਅਸੀਂ ਬੱਕਰੀਆਂ ਰੱਖਾਂਗੇ।
ਸਹੀ ਗੱਲ ਆ। ਬਾਕੀ ਸਾਡੇ ਆਹ ਬੰਦਾ ਰੱਖਿਆ ਹੈ।
ਅੱਛਾ ਜੀ।
ਇਹ ਸਾਂਭ ਸੰਭਾਈਆ ਪੂਰਾ ਐਨ, ਇਹਦਾ ਪਹਿਲਾਂ ਵੀ ਕੰਮ ਕੀਤਾ ਹੋਇਆ।
ਅੱਛਾ ਜੀ। ਲਓ ਵੀ ਦੋਸਤੋ, ਆਹ ਅੰਕਲ ਕੋਲੇ 15 ਕੁ 20 ਕੁ ਨਗ ਰੱਖੇ ਹੋਏ ਨੇ, ਦੇਖ ਸਕਦੇ ਹੋ ਬੱਕਰੀਆਂ ਚੰਗੀਆਂ ਨੇ। ਤੇ ਇਹਨਾਂ ਦੇ ਵਿੱਚੋਂ ਵੀ ਬੱਚੇ ਥੋੜ੍ਹੇ ਜਿਹੇ ਸੇਲ ਕਰਨੇ ਨੇ ਅੰਕਲ, ਜਿਹੜੇ ਛੇਲੇ ਨੇ ਉਹ ਸੇਲ ਕਰਨੇ ਨੇ ਤੇ ਜਿਹੜੀਆਂ ਛੇਲੀਆਂ ਨੇ ਉਹ ਰੱਖਣਗੇ ਘਰੇ। ਦੇਖ ਸਕਦੇ ਹੋ ਬੱਕਰੀਆਂ। ਆਹ ਛੋਟਾ ਜਿਹਾ ਫਾਰਮ ਤਿਆਰ ਕਰਿਆ, ਉਹ ਬਾਈ ਜੀ ਸਾਂਭਦੇ ਨੇ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ।
ਆ ਜਾ ਥੱਲੇ ਕਰ ਲੈ।
ਅਬ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ?
ਹਾਂ ਜੀ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ ਤੁਹਾਡੇ ਕੋਲੇ ਜਿਹੜੀਆਂ ਸਾਂਭਦੇ ਤੁਸੀਂ?
ਇੱਧਰ ਮੂੰਹ ਕਰਕੇ ਗੱਲ ਕਰ।
ਇੱਧਰ ਕਰੋ।
ਇੱਧਰ ਹੈਗਾ ਵੀ।
ਇੱਧਰ ਹੈ ਮੂੰਹ, ਇੱਧਰ ਕਰ।
20 ਕੁ ਨਗ?
ਹਾਂ ਜੀ, ਬਾਕੀ ਆ ਬੱਚੇ ਆ।
ਤੁਸੀਂ ਪਹਿਲਾਂ ਵੀ ਕੰਮ ਕਰਿਆ ਕਦੇ ਬੱਕਰੀਆਂ ਦਾ?
ਪਹਿਲਾਂ ਤਾਂ ਕਰਿਆ ਤਾਂ ਹੈ ਹੀ ਨਹੀਂ, ਬਾਕੀ ਇੱਕ ਦੋ ਊਂ ਰੱਖੀਆਂ ਹੋਈਆਂ ਤੇ ਘਰਾਂ।
ਅੱਛਾ ਜੀ।
ਬਾਕੀ ਹੁਣ
ਸੀਗਾ ਇਹਨੂੰ ਦੋ ਚਾਰ ਰੱਖਣ ਦਾ।
ਅੰਕਲ ਹੁਣ ਹੈਲਪ ਕਰਾਉਂਦੇ ਹੋ ਤੁਸੀਂ?
ਹਾਂ ਜੀ, ਵੀ ਹੁਣ ਚਲੋ ਇਹ ਕਹਿਣਾ ਵੀ ਤੁਸੀਂ ਸਾਂਭੋ।
ਅੱਛਾ ਜੀ।
ਗੇੜਾ ਗੂੜਾ ਵੀ ਦੇ ਲਿਆਈ ਦੀ ਬਾਹਰ।
ਅੱਛਾ।
ਹਾਂਜੀ।
ਅੰਕਲ ਫਿਰ ਦੋਸਤੀ ਤੌਰ ਤੇ ਰੱਖੇ ਨੇ ਅੰਕਲ ਜਾਂ ਕਿਵੇਂ ਵੀ?
ਨਹੀਂ, ਇਹ ਪੱਕਾ ਪਰਮਾਨੈਂਟ ਹੈ, ਸਾਡੇ ਨਾਲ 15 ਸਾਲ ਹੋ ਗਏ ਇਹਨੂੰ ਮੇਰੇ ਨਾਲ।
ਅੱਛਾ ਜੀ।
ਹਾਂ, ਜਦੋਂ ਖੇਤੀ ਕਰਦੇ ਸੀ ਪਹਿਲਾਂ, ਖੇਤੀ ਦਾ ਕੰਮ ਵੀ ਇਹਦੇ ਸਿਰ ਤੇ ਹੀ ਦਾ ਭਰੋਸਾ ਸਾਰਾ।
ਅੱਛਾ ਜੀ।
ਪਹਿਲਾਂ ਤੋਂ ਪਿਆਰ ਅੰਕਲ।
ਟਰੈਕਟਰ ਟਰੂਕਟਰ ਦਾ ਯਾਨੀ 15 ਸਾਲ ਲਗਾਤਾਰ ਮੇਰੇ ਨਾਲ ਹੋ ਗਏ ਇਹਨੂੰ।
ਅੱਛਾ ਜੀ। ਤੇ ਹੁਣ ਤਾਂ ਫਿਰ ਡੰਗਰ ਡੁੰਗਰ ਵੀ ਥੋੜ੍ਹੇ ਰੱਖੇ ਨੇ ਤੁਹਾਡੇ ਕੋਲ ਨਾ ਜੀ?
ਡੰਗਰ ਥੋੜ੍ਹੇ ਹੀ ਨੇ।
ਯਾਨੀ ਜੀ ਹੁਣ ਖੇਤੀ ਕਰਦੇ ਹੋ ਫਿਰ ਤੁਸੀਂ?
ਨਹੀਂ, ਠੇਕੇ
ਖੇਤੀ ਹੁਣ ਛੱਡੀ ਹੋਈ ਆ।
ਬਸ ਸ਼ੌਂਕ ਹੀ ਪੂਰਾ ਕਰਨ ਲੱਗੇ ਹੁਣ ਵੀ ਘੋੜੀਆਂ।
ਠੇਕੇ ਤੇ, ਹੁਣ ਬੇਟੇ ਬਾਹਰ ਚਲੇ ਗਏ।
ਅੱਛਾ ਜੀ।
ਹਾਂ।
ਚਲੋ ਠੀਕ ਹੈ ਜੀ, ਫਿਰ ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਜੀ, ਓਕੇ।